ਸਤਿ ਸ੍ਰੀ ਅਕਾਲ ਜੀ ਮੈਂ ਦਿਲਜੀਤ ਦਸਾਂਜ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਨਾ ਮੈਂ ਇੱਕ ਵੀਡੀਓ ਦੇਖੀ ਹੈ ਜਿਹਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਤੁਹਾਡੇ ਨਾਲ ਵੀ ਤੇ ਇੱਕ ਕਾਂਗਰਸ ਦੇ ਐਮਪੀ ਨੇ ਮੈਂ ਉਹਨਾਂ ਨੂੰ ਵੀ ਸੰਬੋਧਨ ਹੋਣਾ ਚਾਹੁੰਨਾ ਸ਼ਾਇਦ ਉਹਨਾਂ ਨੂੰ ਕੋਈ ਮਿਸ ਅੰਡਰਸਟੈਂਡਿੰਗ ਹੈ ਉਹਨਾਂ ਨੂੰ ਮੇਰੇ ਇੱਕ ਗਾਣੇ ਤੋਂ ਪ੍ਰੋਬਲਮ ਹੈ ਜਿਹੜਾ ਮੈਂ ਗਾ ਕੇ ਸੋਸ਼ਲ ਮੀਡੀਆ ਤੇ ਪਿਛਲੇ ਦੌਰਾਨ ਪਾਇਆ ਗਾਣੇ ਦਾ ਨਾਮ ਹੈ ਰੰਗ ਰੂਟ ਫਿਲਮ ਪੰਜਾਬ 1984 ਚ ਮੈਂ ਉਹ ਗਾਇਆ ਸੀ ਫਸਟ ਆਫ ਆਲ ਤਾਂ ਮੈਂ ਇਹ ਦੱਸਾਂ ਜੀ ਕਿ ਜਿਹੜਾ ਗਾਣਾ ਮੈਂ ਗਾ ਕੇ ਪਾਇਆ ਸੋਸ਼ਲ ਮੀਡੀਆ ਤੇ ਇਹ ਕੋਈ ਗਾਣਾ ਨਵਾਂ ਨਹੀਂ ਹੈ ਇਹ 20 Indian government censor board ਵੱਲੋਂ ਇਹ ਫਿਲਮ ਪਾਸ ਹੈ ਉਹਦਾ ਹਰ ਇੱਕ ਸੀਨ ਉਹਦਾ ਹਰ ਇੱਕ ਗਾਣਾ ਪਾਸ ਹੋ ਕੇ ਥੀਏਟਰ ਦੇ ਵਿੱਚ ਚੱਲਿਆ ਹਰ ਪੰਜਾਬੀ ਚੈਨਲ ਦੇ ਉੱਤੇ ਚੱਲਿਆ ਜਦੋਂ ਫਿਲਮ Indian government censor board ਪਾਸ ਕਰਦੀ ਹੈ ਉਦੋਂ ਹੀ ਥੀਏਟਰ ਚ ਲੱਗਦੀ ਹੈ ਉਦੋਂ ਹੀ ਉਹਦਾ ਗਾਣਾ ਵੱਜ ਸਕਦਾ ਹੈ ਉਦੋਂ ਹੀ ਉਹਦੇ ਸੀਨ ਜਿਹੜੇ ਆ ਥੀਏਟਰ ਚ ਚੱਲ ਸਕਦੇ ਨੇ ਸੋ ਮੈਂ ਪਹਿਲਾਂ ਤਾਂ ਇਹ ਦੱਸਣਾ ਚਾਹਵਾਂਗਾ ਕਿ ਜਿਹੜਾ ਮੈਂ ਗਾਣਾ ਗਾਇਆ ਉਹ ਆਲਰੇਡੀ Indian government censor board ਤੋਂ ਪਾਸ ਹੈ ਸੈਕੰਡ ਗੱਲ ਮੈਂ ਤੁਹਾਨੂੰ ਇਹ ਵੀ ਦੱਸਣੀ ਚਾਹੁੰਦਾ ਜੀ ਕਿ ਇਹ ਜਿਹੜੀ ਫਿਲਮ ਦੀ ਗੱਲ ਹੋ ਰਹੀ ਹੈ ਜਿਹੜੇ ਗਾਣੇ ਦੀ ਗੱਲ ਹੋ ਰਹੀ ਹੈ ਫਿਲਮ ਪੰਜਾਬ 1984 ਨੂੰ ਇੰਡੀਆ ਵੱਲੋਂ ਨੈਸ਼ਨਲ ਅਵ ਸੋ ਜਿਹੜੀ ਫਿਲਮ ਨੂੰ ਨੈਸ਼ਨਲ ਅਵਾਰਡ ਮਿਲਿਆ ਹੋਵੇ ਉਸ ਫਿਲਮ ਦੇ ਗਾਣੇ ਨੂੰ ਜਿਹੜਾ 2014 ਚ ਰਿਲੀਜ਼ ਹੋਇਆ ਹੋਵੇ ਉਹਨੂੰ ਆਪਣੇ ਸੋਸ਼ਲ ਮੀਡੀਆ ਤੇ ਗਾ ਕੇ ਪਾਉਣ ਦੇ ਖਿਲਾਫ ਅੱਜ ਉਸਾਰ ਕਹਿ ਰਹੇ ਨੇ ਕਿ ਪਰਚਾ ਦਰਜ ਹੋਣਾ ਚਾਹੀਦਾ ਉਹ ਕਿਸ ਤਰ੍ਹਾਂ ਹੋ ਸਕਦਾ ਮੈਨੂੰ ਉਸ ਗੱਲ ਦਾ ਨਹੀਂ ਪਤਾ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਜਿਹੜੀ ਫਿਲਮ ਨੂੰ ਨੈਸ਼ਨਲ ਅਵਾਰਡ ਮਿਲਿਆ ਹੋਵੇ ਜਿਹੜੀ ਫਿਲਮ ਸੈਂਸਰ ਬੋਰਡ ਤੋਂ ਪਾਸ ਹੋਵੇ ਜਿਹਦਾ ਹਰ ਇੱਕ ਗਾਣਾ ਸੈਂਸਰ ਬੋਰਡ ਤੋਂ ਪਾਸ ਹੋਵੇ ਹਰ ਇੱਕ ਸੀਨ ਸੈਂਸਰ ਬੋਰਡ ਤੋਂ ਪਾਸ ਹੋ ਕੇ ਥੀਏਟਰ ਚੱਲੇ ਆਵੇ ਅੱਜ ਉਹਨੂੰ ਮੁੱਦਾ ਕਿਉਂ ਬਣਾਇਆ ਜਾ ਰਿਹਾ ਅੱਜ ਉਸ ਬਿਹਾਫ ਤੇ ਕਿਦਾਂ ਪਰਚਾ ਦਰਜ ਹਮ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਨਾ ਕਿ ਮੈਂ ਇੰਡੀਆ ਦਾ ਟੈਕਸਪੇਅਰ ਨਾਗਰਿਕਾਂ ਜਦੋਂ ਵੀ ਕੋਈ ਪ੍ਰੋਬਲਮ ਆਈ ਹੈ ਇੰਡੀਆ ਤੇ ਜਾਂ ਪੰਜਾਬ ਤੇ ਅਸੀਂ ਹਮੇਸ਼ਾ ਮੁੱਡੇ ਦੇ ਨਾਲ ਮੁੱਡਾ ਜੋੜ ਕੇ ਖੜੇ ਆਂ ਬਟ ਅੱਜ ਇਸ ਗੱਲ ਨੂੰ ਪ્યો ਮੁੱਦਾ ਬਣਾਇਆ ਜਾ ਰਿਹਾ ਮੈਨੂੰ ਇਸ ਗੱਲ ਦਾ ਨਹੀਂ ਪਤਾ ਸ਼ਾਇਦ ਸਰ ਨੂੰ ਇਹ ਗੱਲ ਕਲੀਅਰ ਹੋ ਗਈ ਹੋਵੇ ਸ਼ਾਇਦ ਮੈਂ ਸਮਝਾ ਸਕਿਆ ਹਾਂ ਜੋ ਮੈਂ ਕਹਿਣਾ ਚਾਹੁੰਨਾ ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਬਹੁਤ ਬਹੁਤ ਪਿਆਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮਾਰੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖ ਸਤਿ ਸ਼੍ਰੀ ਅਕਾਲ ਜੀ ਮੈਂ ਦਿਲਜੀਤ ਦਸਾਂਜ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਨਾ ਮੈਂ ਇੱਕ ਵੀ ਤੁਹਾਡੇ ਨਾਲ ਵੀ ਤੇ ਇੱਕ ਕਾਂਗਰਸ ਦੇ ਐਮਪੀ ਨੇ ਮੈਂ ਉਹਨਾਂ ਨੂੰ ਵੀ ਸੰਬੋਧਨ ਹੋਣਾ ਚਾਹਣਾ ਸ਼ਾਇਦ ਉਹਨਾਂ ਨੂੰ ਕੋਈ ਮਿਸ ਅੰਡਰਸਟੈਂਡਿੰਗ ਹੈ ਉਹਨਾਂ ਨੂੰ ਮੇਰੇ ਇੱਕ ਗਾਣੇ ਤੋਂ ਪ੍ਰੋਬਲਮ ਹੈ ਜਿਹੜਾ ਮੈਂ ਗਾ ਕੇ ਸੋਸ਼ਲ ਮੀਡੀਆ ਤੇ ਪਿਛਲੇ ਦੌਰਾਨ ਪਾਇਆ ਗਾਣੇ ਦਾ ਨਾਮ ਹੈ ਰੰਗ ਰੂਟ ਫਿਲਮ ਪੰਜਾਬ 1984 ਚ ਮੈਂ ਉਹ ਗਾਇਆ ਸੀ ਫਸਟ ਆਫ ਆਲ ਤਾਂ ਮੈਂ ਇਹ ਦੱਸਾਂ ਜੀ ਕਿ ਜਿਹੜਾ ਗਾਣਾ ਮੈਂ ਗਾ ਕੇ ਪਾਇਆ ਸੋਸ਼ਲ ਮੀਡੀਆ ਤੇ ਇਹ ਕੋਈ ਗਾਣਾ ਨਵਾਂ ਨਹੀਂ ਹੈ ਇਹ 2014 ਚ ਫਿਲਮ ਰਿਲੀਜ਼ ਹੋਈ ਸੀ ਪੰਜਾਬ 1984 ਸੀ ਉਹਦੇ ਵਿੱਚ ਇਹ ਗਾਣਾ ਗਾਇਆ ਗਿਆ ਸੀ ਇੰਡੀਅਨ ਗਵਰਨਮੈਂਟ ਸੈਂਸਰ ਬੋਰਡ ਵੱਲੋਂ ਇਹ ਫਿਲਮ ਪਾਸ ਹੈ ਉਹਦਾ ਹਰ ਇੱਕ ਸੀਨ ਉਹਦਾ ਹਰ ਇੱਕ ਗਾਣਾ ਪਾਸ ਹੋ ਕੇ ਥੀਏਟਰ ਦੇ ਵਿੱਚ ਚੱਲਿਆ ਹਰ ਪੰਜਾਬੀ ਚੈਨਲ ਦੇ ਉੱਤੇ ਚੱਲਿਆ ਜਦੋਂ ਫਿਲਮ ਇੰਡੀਅਨ ਗਵਰਨਮੈਂਟ ਸੈਂਸਰ ਬੋਰਡ ਪਾਸ ਕਰਦੀ ਹੈ ਉਦੋਂ ਹੀ ਥੀਏਟਰ ਚ ਲੱਗਦੀ ਹੈ ਉਦੋਂ ਹੀ ਉਹਦਾ ਗਾਣਾ ਵੱਜ ਸਕਦਾ ਹੈ ਉਦੋਂ ਹੀ ਉਹਦੇ ਸੀਨ ਜਿਹੜੇ ਆ ਥੀਏਟਰ ਚ ਚੱਲ ਸਕਦੇ ਨੇ ਸੋ ਮੈਂ ਪਹਿਲਾਂ ਤਾਂ ਇਹ ਦੱਸਣਾ ਚਾਹਾਂਗਾ ਕਿ ਜਿਹੜਾ ਮੈਂ ਗਾਣਾ ਗਾਇਆ ਉਹ ਆਲਰੇਡੀ ਇੰਡੀਅਨ ਗਵਰਨਮੈਂਟ ਸੈਂਸਰ ਬੋਰਡ ਤੋਂ ਪਾਸ ਹੈ ਸੈਕੰਡ ਗੱਲ ਮੈਂ ਤੁਹਾਨੂੰ ਇਹ ਵੀ ਦੱਸਣੀ ਚਾਹੁੰਦਾ ਜੀ ਕਿ ਇਹ ਜਿਹੜੀ ਫਿਲਮ ਦੀ ਗੱਲ ਸੋ ਜਿਹੜੀ ਫਿਲਮ ਨੂੰ ਨੈਸ਼ਨਲ ਅਵਾਰਡ ਮਿਲਿਆ ਹੋਵੇ ਉਸ ਫਿਲਮ ਦੇ ਗਾਣੇ ਨੂੰ ਜਿਹੜਾ 2014 ਚ ਰਿਲੀਜ਼ ਹੋਇਆ ਹੋਵੇ ਉਹਨੂੰ ਆਪਣੇ ਸੋਸ਼ਲ ਮੀਡੀਆ ਤੇ ਗਾ ਕੇ ਪਾਉਣ ਦੇ ਖਿਲਾਫ ਅੱਜ ਉਸਾਰ ਕਹਿ ਰਹੇ ਨੇ ਕਿ ਪਰਚਾ ਦਰਜ ਹੋਣਾ ਚਾਹੀਦਾ ਉਹ ਕਿਸ ਤਰ੍ਹਾਂ ਹੋ ਸਕਦਾ ਮੈਨੂੰ ਉਸ ਗੱਲ ਦਾ ਨਹੀਂ ਪਤਾ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਜਿਹੜੀ ਫਿਲਮ ਨੂੰ ਨੈਸ਼ਨਲ ਅਵਾਰਡ ਮਿਲਿਆ ਹੋਵੇ ਜਿਹੜੀ ਫਿਲਮ ਸੈਂਸਰ ਬੋਰਡ ਤੋਂ ਪਾਸ ਹੋਵੇ ਜਿਹਦਾ ਹਰ ਇੱਕ ਗਾਣਾ ਸੈਂਸਰ ਬੋਰਡ ਤੋਂ ਪਾਸ ਹੋਵੇ ਹਰ ਇੱਕ ਸੀਨ ਸੈਂਸਰ ਬੋਰਡ ਤੋਂ ਪਾਸ ਹੋ ਕੇ ਥੀਏਟਰਸ ਚੱਲੇ ਆਵੇ ਅੱਜ ਉਹਨੂੰ ਮੁੱਦਾ ਕਿਉਂ ਬਣਾਇਆ ਜਾ ਰਿਹਾ ਅੱਜ ਉਸ ਬਿਹਾਫ ਤੇ ਕਿੱਦਾਂ ਪਰਚਾ ਦ ਹਮ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਨਾ ਕਿ ਮੈਂ ਇੰਡੀਆ ਦਾ ਟੈਕਸਪੇਅਰ ਨਾਗਰਿਕ ਆ ਜਦੋਂ ਵੀ ਕੋਈ ਪ੍ਰੋਬਲਮ ਆਈ ਹੈ ਇੰਡੀਆ ਤੇ ਜਾਂ ਪੰਜਾਬ ਤੇ ਅਸੀਂ ਹਮੇਸ਼ਾ ਮੁੱਡੇ ਦੇ ਨਾਲ ਮੁੱਢਾ ਜੋੜ ਕੇ ਖੜੇ ਆ ਬਟ ਅੱਜ ਇਸ ਗੱਲ ਨੂੰ ਕਿਉਂ ਮੁੱਦਾ ਬਣਾਇਆ ਜਾ ਰਿਹਾ ਮੈਨੂੰ ਇਸ ਗੱਲ ਦਾ ਨਹੀਂ ਪਤਾ ਸ਼ਾਇਦ ਅ ਸਰ ਨੂੰ ਇਹ ਗੱਲ ਕਲੀਅਰ ਹੋ ਗਈ ਹੋਵੇ ਸ਼ਾਇਦ ਮੈਂ ਸਮਝਾ ਸਕਿਆ ਹੋਵਾਂ ਜੋ ਮੈਂ ਕਹਿਣਾ ਚਾਹੁੰਨਾ ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਬਹੁਤ ਬਹੁਤ ਪਿਆਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮਾਰੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਜੀ